ਬੈਸਟ ਰੇਡਰ ਜਾਫੀ ਦੱਸੀਏ। ਰੇਡਰ ਦਾ ਮੈਨੂੰ ਲੱਗਦਾ ਦੀਪ ਪੱਕਾ।
ਹਾਂਜੀ, ਰਿਜ਼ਲਟ ਤੇ ਲੋਕਾਂ ਨੂੰ ਪਤਾ ਹੀ ਹੈ ਵੀ ਕਿਹੜੇ ਜਿੱਤ ਗਏ ਹੈ। ਬੈਸਟ ਕਬੱਡੀ ਖਿਡਾਰੀ ਆਪਾਂ ਦੱਸੀਏ ਵੀ ਬੈਸਟ ਕਬੱਡੀ ਖਿਡਾਰੀ ਕਿਹੜੇ ਰਹੇ ਹੈ। ਫਸਟ ਦੀ ਟੀਮ ਆ ਪੰਜ ਪੀਰੀ ਸਪੋਰਟਸ ਕਬੱਡੀ ਕਲੱਬ ਆ rattewal, ਇਹ 26 ਨੰਬਰ ਲੈ ਕੇ ਫਸਟ ਦੀ ਟੀਮ ਆ। ਔਰ ਸੈਕੰਡ ਟੀਮ ਜਿਹੜੀ ਹੈ ਮਨੀਨਾਥ ਸਪੋਰਟਸ ਕਬੱਡੀ ਕਲੱਬ rattewal, 14.5 ਨੰਬਰ। ਅੱਜ ਦੇ ਕਬੱਡੀ ਕੱਪ ਦਾ, rattewal ਦੇ ਕਬੱਡੀ ਕੱਪ ਦਾ ਟਰੈਕਟਰ ਜੇਤੂ ਰੇਡਰ ਕਿਹੜਾ ਬਣਿਆ ਹੈ, ਕਿੰਨੀਆਂ ਕੌਡੀਆਂ ਪਾਈਆਂ ਤੇ ਕਿੰਨੇ ਨੰਬਰ ਲਏ ਹੈ, ਅਮਨ ਕੁੱਲੇ ਵਾਲੀਆ ਦੀ ਕਲਮ ਲੇਖਾ ਜੋਖਾ ਕਰਦੀ ਹੈ। ਬੈਸਟ ਆ 13 ਕੌਡੀਆਂ ਤੇ 12 ਨੰਬਰ ਦੀਪ ਦਬੁਰਜੀ ਵਾਲਾ ਹੈ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਆ ਦੀਪ ਦਬੁਰਜੀ ਵਾਲਾ ਰਿਹਾ ਹੈ। rattewal ਦੇ ਕਬੱਡੀ ਕੱਪ ਦਾ ਬੈਸਟ ਰੇਡਰ ਆ ਦੀਪ ਦਬੁਰਜੀ ਵਾਲਾ ਹੈ। ਬੈਸਟ ਜਾਫੀ 7 ਟੱਚ ਤੇ 4 ਜੱਫੇ ਧਾਕੜ ਗੋਗੜੀਆਂ ਵਾਲਾ ਟਰੈਕਟਰ ਦਾ ਜੇਤੂ ਬਣ ਗਿਆ ਹੈ। ਧਾਕੜ ਗੋਗੜੀਆਂ ਵਾਲਾ ਹੈ। ਰੋਡਿਆਂ ਵਾਲੇ ਸੁਖਰਾਜ ਦਾ, ਉਮਰੀਆਂ ਨੇ ਪਿੰਡ ਦੇ ਬੂਟੇ ਲਾਏ ਹੈ। ਧਾਕੜ ਸ਼ੋਰਾ ਗੋਗੜੀਆਂ ਕਾ ਧਾਕੜ ਜੱਫੇ ਲਾਵੇ। ਲੈ ਵੀ ਧਾਕੜ ਅੱਜ ਪਹਿਲਾ ਟਰੈਕਟਰ ਹੈ, ਪਹਿਲਾ ਟਰੈਕਟਰ ਜਿੱਤਿਆ। ਇੱਕ ਵਾਰ ਤਾੜੀ ਲਾ ਦੇ ਜ਼ੋਰਦਾਰ। ਔਰ ਪਿੰਡ 'ਚ ਕਹਿੰਦਾ ਕੋਈ ਵੀ ਸਾਂਝਾ ਕੰਮ ਹੋ ਗਿਆ, ਮੈਨੂੰ ਜਦੋਂ ਮਰਜ਼ੀ ਆਵਾਜ਼ ਮਾਰ ਲਿਓ, ਇਹ ਟਰੈਕਟਰ ਪਿੰਡ ਵਾਲਿਓ ਤੁਹਾਡਾ ਹੈ। ਇੱਕ ਹੋਰ ਤਾੜੀ ਮਾਰ ਦਿਓ ਜ਼ੋਰਦਾਰ।
ਗੁਰਮੀਤ ਭਾਜੀ, ਆਪਾਂ ਟਰੈਕਟਰ ਉੱਥੇ ਦੇਣੇ ਆ ਕਿ ਗਰਾਊਂਡ ਦੇ ਵਿੱਚ ਦੇਣੇ ਆ, ਦੱਸਿਓ ਮਾੜਾ ਕੁ।
ਧਾਕੜ ਕਹਿੰਦਾ ਧਾਕੜ ਕਹਿੰਦਾ ਵੀ ਪਿੰਡ ਗੋਗੜੀਆਂ ਚੋਂ ਮੈਨੂੰ ਕਦੋਂ ਮਰਜ਼ੀ ਆਵਾਜ਼ ਮਾਰ ਲਿਓ, ਜਿਹੜਾ ਮਰਜ਼ੀ ਭਰਾ ਸਾਂਝੇ ਕੰਮ ਲਈ ਆਵਾਜ਼ ਮਾਰ ਲਿਓ। ਇਹ ਟਰੈਕਟਰ ਆ ਸਾਰੇ ਪਿੰਡ ਵਾਲਿਆਂ ਦਾ ਹੋ ਗਿਆ ਹੈ। ਇਹ ਵੱਡਾ ਮਾਣ ਹੈ ਧਾਕੜ ਗੋਗੜੀਆਂ ਵਾਲਾ, rattewal ਦੇ ਕਬੱਡੀ ਕੱਪ ਦਾ ਬੈਸਟ ਸਟਾਪਰ ਟਰੈਕਟਰ ਜੇਤੂ।
ਲਿਆਓ ਗੁਰਮੀਤ ਭਾਜੀ, ਟਰੈਕਟਰ ਲਿਆਓ ਇੱਥੇ। ਦੀਪ ਕਿਹੜੇ ਪਾਸੇ ਰਹਿ ਗਿਆ? ਮੇਰੇ ਵਾਲਾ ਲੈ ਲਓ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਦੀਪ ਕਿੰਨਵਾਂ ਟਰੈਕਟਰ ਹੈ? 14ਵਾਂ। ਇੱਕ ਸਾਤਾ ਸਾਤਾ ਤੇ ਦੋ ਸਾਤੇ 14, ਤਿੰਨ ਸਾਤਾ 21 ਤੇ ਚਾਰ।